ਅਸੀਂ ਬਹੁਤ ਦੁਖੀ ਸੀਗੇ ਜੀ ਇਹ ਗੱਲ ਤੋਂ ਬਹੁਤ ਮਲੇਟਾਂ ਪਾਤੀਆਂ ਜੀ ਤੇ ਅਸੀਂ ਮਤੇ ਵੀ ਪਾਏ ਸੀਗੇ ਪਹਿਲਾਂ ਨਸ਼ੇ ਦੇ ਖਿਲਾਫ ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ ਸਾਰੇ ਜਾਂ ਵੇਚਦੇ ਸੀ ਪ੍ਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ ਤੋਂ ਅੱਜ ਉਸ ਦੇ ਤਹਿਤ ਕਾਰਵਾਈ ਹੋਈ ਤੇ ਸਾਡੇ ਏਰੀਆ ਦਾ ਹੀ ਇਹ ਗੰਦ ਨਿਕਲ ਚੁੱਕਿਆ ਜੀ ਇਹ ਹੀ ਟ੍ਰਾਨਡ ਦੀ ਸਿੱਕੇ ਨੂੰ ਮੇਨਟੇਨ ਕਰਦੇ ਹੋਏ ਇਸੇ ਤਰ੍ਹਾਂ ਜਿਹੜਾ ਐਕਸ਼ਨ ਹੈ ਉਹ ਚੱਲਦਾ ਰਿਹਾ ਇਹ ਅੱਜ ਜੁਧ ਨਸ਼ਾ ਵਿਰੁੱਧ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਆਪਾਂ ਬੁਰਜ ਹਰੀ ਸਿੰਘ ਵਿਲੇਜ ਸਦਰ ਹਾਈ ਕੋਰਟ ਦੇ ਵਿੱਚ ਖੜੇ ਆਂ ਇੱਥੇ ਇੱਕ ਬਦਨਾਮ ਟਸਕਰ ਸੀਗਾ ਅਮਰਜੀਤ ਸਿੰਘ ਨਾਂ ਮੇਰਾ ਹੈਗਾ ਇਹਦੇ ਦੋ ਬੇਟੇ ਹੈਗੇ ਨੇ ਤੇ ਇੱਕ ਵਾਈਫ ਚਾਰਾਂ ਤੇ ਕਰੀਬ 26 ਪਰਚੇ ਦਰਜ ਹੈਗੇ ਨੇ ਤੇ ਉਹ ਐਨਡੀਪੀਐਸ ਦੇ ਕਾਫੀ ਪੁਰਾਣੇ ਪ੍ਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ ਤੋਂ ਅੱਜ ਉਸ ਦੇ ਤਹਿਤ ਕਾਰਵਾਈ ਹੋਈ ਉਹਨਾਂ ਦੇ ਸਾਨੂੰ ਲਿਖ ਕੇ ਆਇਆ ਸੀਗਾ ਮਾਨਯੋਗ ਡੀਸੀ ਸਾਹਿਬ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਪੁਆਇੰਟ ਹੋਏ ਹੋਏ ਆ ਅਸੀਂ ਉਹਨਾਂ ਨੂੰ ਅੱਜ ਸਪੋਰਟ ਕਰ ਰਹੇ ਹਾਂ ਪੁਲਿਸ ਫੋਰਸ ਦੇ ਕੇ ਤਾਂ ਕਿ ਲੋਅ ਐਂਡਰਡ ਦੀ ਸਥਿਤੀ ਮੇਨਟੇਨ ਰਹੇ ਤੇ ਉਹਨਾਂ ਦੇ ਘਰ ਤੇ ਅੱਜ ਇਹ ਜਿਹੜਾ ਹੈਗਾ ਬਦਨਾਮ ਸਮਗਲਰ ਉਹਦੇ ਘਰ ਤੇ ਅੱਜ ਐਕਸ਼ਨ ਅਸੀਂ ਕਰ ਰਹੇ ਹਾਂ ਅਸੀਂ ਬਹੁਤ ਦੁਖੀ ਸੀਗੇ ਇਹ ਗੱਲ ਤੋਂ ਬਹੁਤ ਮਲੇਟਾਂ ਪਾਤੀਆਂ ਸੀ ਜੀ ਪਰ ਸੀਯਾਨ ਸਾਹਿਬ ਨੇ ਜਿਹੜਾ ਪਰਪਕਾਰ ਕਰਿਆ ਵਾ ਸਾਡੇ ਦੇ ਪਿੰਡ ਵਾਸੀਆਂ ਤੇ ਤੇ ਸਾਡੇ ਏਰੀਆ ਦਾ ਹੀ ਇਹ ਗੰਦ ਨਿਕਲ ਚੁੱਕਿਆ ਜੀ ਇਹ 8 ਦਸਾਂ ਕੰਡਾ ਦੀ ਸਮਗਲ ਸੀਗੀ ਜੀ ਇਹ ਬਹੁਤ ਅਸੀਂ ਬਹੁਤ ਦੁਖੀ ਸੀਗੇ ਜੀ ਅਸੀਂ ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ ਤੇ ਡਿਪਟੀ ਸਾਹਿਬ ਦਾ ਤਹਿ ਦਰੋਂ ਧੰਨਵਾਦ ਕਰਦੇ ਆਂ ਤੇ ਅਸੀਂ ਮਤੇ ਵੀ ਪਾਏ ਸੀਗੇ ਪਹਿਲਾਂ ਨਸੇ ਦੇ ਖਿਲਾਫ ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ ਸਾਰੇ ਜਾਂ ਵੇਚਦੇ ਸੀ ਤੇ ਪੁਲਿਸ ਮੈਂ ਕਿਹਾ ਬਹੁਤ ਬਹੁਤ ਧੰਨਵਾਦ ਤੇ ਭਗਵਾਨ ਤੁਮਾਂ ਸਰਕਾਰ ਦਾ ਜਿਨ੍ਹਾਂ ਨੇ ਪੰਜਾਬ ਚ ਐਡਾ ਵੱਡਾ ਕਾਲਮ ਚੁੱਕਿਆ ਸਾਰਾ ਪੈਂਡੀ ਬਹੁਤ ਖੋਸਾਈ ਕੁਧਮਤਮਾਨ ਸਰਕਾਰ ਤੋਂ ਤੇ ਨਾਇਕ ਮੈਸ ਤੋਂ ਹੀ ਇਹ ਜਿਹੜੀ ਮੁਹੀਮ ਹੈ ਜੀ ਉਹ ਬਿਲਕੁਲ ਅੱਗੇ ਇਸੇ ਤਰ੍ਹਾਂ ਚੱਲਦੀ ਰਹੇਗੀ ਜਿਹੜੇ ਵੀ ਕੋਈ ਬਦਨਾਮ ਤਸਕਰ ਹੈਗੇ ਨੇ ਤੇ ਜਿਹੜੀ ਸਾਨੂੰ ਲਿੱਕ ਕੇ ਆਏਗਾ ਪ੍ਰਾਪਰਟੀ ਤੇ ਤੇ ਅਸੀਂ ਬਿਲਕੁਲ ਲਾਅ ਨੋਟੇਸ ਦੀ ਸਿੱਕੇ ਨੂੰ ਮੇਨਟੇਨ ਕਰਦੇ ਹੋਏ ਇਸੇ ਤਰ੍ਹਾਂ ਜਿਹੜਾ ਐਕਸ਼ਨ ਹੈ ਉਹ ਚੱਲਦਾ ਰਿਹਾ